ਸਰ ਜਿਹੜੀ ਕੇਕ ਮਾਮਲੇ ਦੇ ਵਿੱਚ ਰਿਪੋਰਟ ਆਈ ਹੈ ਜੀ ਕੀ ਕੁਝ ਆਏਗਾ ਉਸ ਦੇ ਵਿੱਚ ਚਾਰ ਅਸੀਂ ਸਿੰਪਲ ਇੰਡੀਆ ਬਿਕਰੀ ਤੋਂ ਭਰੇ ਸੀ ਜਿਹੜੇ ਕੇਕ ਦੇ ਭਰੇ ਸੀ ਉਹਦੇ ਵਿੱਚੋਂ ਦੋ ਸਿੰਪਲ ਸਟੈਂਡਰਡ ਆ ਇਹਨੇ ਦੋ ਸਬਸਟੈਂਡਰਡ ਆ ਸਰ ਕੀ ਮਤਲਬ ਹੈ ਇਹਦਾ ਸਟੈਂਡਰਡ ਸਬਸਟੈਂਡਰਡ ਦੇ ਵਿੱਚ ਜਿਹੜੀ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ ਉਹਨਾਂ ਨੂੰ ਸਬਸਟੈਂਡਰਡ ਕਿਹਾ ਜਾਂਦਾ ਸਰ ਖਾਣ ਵਾਲੀਆਂ ਚੀਜ਼ਾਂ ਸਰ ਕੋਈ ਪਤਾ ਲੱਗੇ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬਸਟੈਂਡੈਂਟ ਚ ਆਂਦਾ ਹੈ ਜੀ ਤੇ ਸਰ ਕੀ ਲੱਗਦਾ ਹੈਗਾ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ ਉਸ ਦੇ ਵਿੱਚ ਵੀ ਸਬਸਟੈਂਡੈਂਸੀ ਨਹੀਂ ਮਾਨਵੀ ਇਹ ਜਿਹੜਾ ਖਾਧਾ ਸੀ ਉਹਦੀ ਐਫਐਸਐਲ ਚ ਰਿਪੋਰਟ ਹੋਣੀ ਹੈ ਉਹ ਪੁਰਸ ਕੋਲ ਆਏਗੀ ਕੀ ਲੱਗਦਾ ਜੀ ਵੀ ਕਿ ਉਹ ਚ ਵੀ ਹੋ ਸਕਦਾ ਹੈ ਨਹੀਂ ਲੱਗਣਾ ਨਾ ਲੱਗਣਾ ਇਹ ਰਿਪੋਰਟ ਤੇ ਡਿਪੈਂਡੈਂਟ ਹੈ ਸਰ ਕਿੰਨੇ ਸੈਂਪਲ ਆਏਗੇ ਸੀ 4 ਸੈਂਪਲ ਆਏ ਸੀ ਤੇ ਸਰ ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ ਜਿਹੜੇ ਸਬਸਟੈਂਡਰ ਨੇ ਉਹਨਾਂ ਦੇ ਨੋਟਸ ਕੱਟ ਦਿੱਤਾ ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ ਕਿਉਂਕਿ ਤੇ ਸੈਕੰਡਲੀ ਉਹਦੀ ਬੰਦੀ ਕਾਰਵਾਈ ਲਈ ਮਾਨਜੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ ਸਰ ਹੋਰ ਵੀ ਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਦੁਬਾਰਾ ਤੋਂ ਜਿੰਨੇ ਦੁਕਾਨ ਸੀਗੀ ਕਈ ਵਾਰ ਖੋਲੀ ਗਈ ਹੈ ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਜਿਹੜਾ ਕਦਮ ਚੁੱਕਿਆ ਹੈ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ ਸੀਲ ਕੀਤਾ ਜਾਵੇ ਨਹੀਂ ਇਹ じゃ ਕੋਈ ਸੀਲ ਕਰਨ ਦਾ ਕੋਈ ਪ੍ਰਬੋਧਾਨ ਨਹੀਂ ਹੈਗਾ ਅ ਇਹ ਜਿਹੇ ਕੇਸਾਂ ਦੇ ਵਿੱਚ ਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਤੀ ਹੈ ਸਰ ਕੁਝ ਸਪੈਸ਼ਲ ਕੋਈ ਸਬਸਟੈਂਸ ਮਿਲੇਗਾ ਜਿਵੇਂ ਬਲੂ ਬੋਡਰ ਤੁਸੀਂ ਦੱਸਿਆ ਕੋਈ ਸਪੈਸ਼ਲ ਸਬਸਟੈਂਸ ਮਿਲੇ ਜਿਹੜਾ ਮਾਤਰਾ ਤੋਂ ਵੱਧ ਨੋ